ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਆਏ ਆ ਪੱਠੇ ਲੈਣ, ਤੇ ਨਾਲੇ ਆ ਕਹੀ ਤੁਸੀਂ ਵੇਖ ਲਈ ਹੋਊਗੀ, ਇਹ ਆਪਾਂ ਸਬਜ਼ੀ ਵਾਸਤੇ ਥਾਂ ਬਣਾਉਣਾ ਤੇ ਮੁੜ ਕੇ ਉਹਨੂੰ ਕਰਾਂਗੇ ਰੌਣੀ। ਤੇ ਬਾਕੀ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਉਂਦਾ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਕਿਉਂਕਿ ਆਪਣੇ vlog ਹੀ ਆਇਆ ਕਰਨੇ ਆ। ਕੋਈ ਆਪਾਂ ਕੰਮ ਧੰਦੇ ਕਰਦੇ ਖੇਤ ਤੇ ਜਾਂ ਜਿਵੇਂ ਆਪਾਂ ਕੋਈ ਫਸਲ ਵੱਢਣੀ ਆ ਜਾਂ ਵਾਹਣ ਵਾਹੁਣੇ ਆ, ਆਹ ਇੱਥੇ ਭਾਂਤ ਭਾਂਤ ਦੇ ਟਰੈਕਟਰ, ਜਿਵੇਂ ਕੋਈ ਜੌਨ ਡੀਅਰ ਆ, ਕੋਈ 3630 ਸਪੈਸ਼ਲ ਐਡੀਸ਼ਨ, ਪ੍ਰੀਤ 2511, 855, ਆਪਣੇ ਉਹਨਾਂ ਦੇ ਆਪਾਂ ਜੌਹਰ ਵਿਖਾਇਆ ਕਰਾਂਗੇ ਤੁਹਾਨੂੰ। ਤੇ ਬਾਕੀ ਆਪਣੇ ਕੰਮ ਧੰਦੇ, ਕੋਈ ਝੋਨਾ, ਝੋਨੇ ਦੀ ਪਨੀਰੀ ਬੀਜਦੇ, ਜਿਵੇਂ ਕਿਹੜਾ ਲਾਵਾਂਗੇ, ਕੀ ਕਰਾਂਗੇ, ਆਪਾਂ ਸਾਰੀਆਂ ਵੀਡੀਓ ਪਾਇਆ ਕਰਾਂਗੇ। ਕੋਈ ਹੋਰ ਕੋਈ ਗੱਲਾਂ ਬਾਤਾਂ, ਕੋਈ ਜਿਹੜੀਆਂ ਆਪਣੀਆਂ ਆਮ ਜੀਵਨ 'ਚ ਬੀਤਦੀਆਂ ਜਾਂ ਕੋਈ ਆਪਣੇ ਤਜਰਬੇ, ਜਿਵੇਂ ਆਪਾਂ ਕੋਈ ਕੰਮ ਕੀਤੇ ਹੁੰਦੇ ਆ, ਉਹ ਜਿਹੀਆਂ ਗੱਲਾਂ ਬਾਤਾਂ ਕਰਿਆ ਕਰਾਂਗੇ ਆਪਾਂ। ਤੇ ਚਲੋ ਅੱਜ ਆਪਾਂ ਤੁਹਾਨੂੰ ਪਹਿਲਾਂ ਵਿਖਾਉਂਦੇ ਸਰ੍ਹੋਂ, ਤੇ ਉਸ ਤੋਂ ਬਾਅਦ ਆ ਵੱਢਾਂਗੇ ਪੱਠੇ ਤੇ ਫੇਰ ਪੱਟਾਂਗੇ ਥਾਂ। ਆਹ ਸਰ੍ਹੋਂ ਆਪਣੀ, ਇਹ ਸਰ੍ਹੋਂ ਆਪਣੀ ਆ 45S46। ਇਹ ਆਪਾਂ ਸਪੈਸ਼ਲ ਬੀਜਦੇ ਆਂ ਇਹਦੇ ਵਾਸਤੇ, ਘਰ ਦੇ ਤੇਲ ਵਾਸਤੇ। ਇੱਕ ਪਾਣੀ ਲੱਗਿਆ ਇਹਨੂੰ, ਇੱਕ ਪਾਣੀ ਬਸ ਹੁਣ ਲਾਉਣਾ, ਇਸ ਤੋਂ ਬਾਅਦ ਨਹੀਂ ਲਾਉਣਾ ਇਹਨੂੰ, ਤੇ ਉਹਦੇ ਨਾਲ ਪੱਕ ਜਾਣਾ। ਤੇ ਜਾਂ ਆਪਾਂ ਐਂ ਛੱਡ ਦਿੰਦੇ ਸੀ ਅੱਗੇ ਘਾਹ 'ਚ, ਆਹ ਵੇਖੋ ਵੱਟ ਤੇ ਖੜੀ ਆ ਸਰ੍ਹੋਂ। ਤੇ ਅੱਗੇ ਆਪਾਂ ਨਾ ਘਾਹ 'ਚ ਐਂ ਵਿੱਚ ਵੀ ਛੱਡਦੇ ਹੁੰਦੇ ਸੀ, ਤੇ ਉਹ ਆਪਾਂ ਫਿਰ ਛੱਡਣੋਂ ਹਟ ਗਏ। ਪਰ ਉਹਦੇ ਨਾਲ ਵੀ ਐ ਜਦੋਂ ਆਪਾਂ ਤੜਕੇ ਪੱਠੇ ਵੱਢਦੇ ਹੁੰਦੇ ਨਾ ਤਰੇਲ 'ਚ, ਤੇ ਭਿੱਜ ਜਾਂਦੇ ਆ, ਤਾਂ ਕਰਕੇ ਨਾ ਫਿਰ ਉਹ ਥੋੜ੍ਹਾ ਜਿਹਾ, ਹੋਰ ਕੋਈ ਐਡੀ ਗੱਲ ਨਹੀਂ ਸੀ, ਵਧੀਆ ਹੋ ਜਾਂਦੀ ਆ ਸਰ੍ਹੋਂ ਵੀ। ਆਇਆ ਨੀ ਬਾਈ ਕੁੱਤਾ? ਹੈਂ? ਉਧਰ ਮੁੜ ਗਈ ਉਹ। ਇਹਨੇ ਖਾ ਲਈਆਂ? ਪਾ ਦੇ ਫਿਰ, ਇੱਕ ਅੱਧੀ ਤਾਂ ਪਾ ਦੇ ਇਹਨੂੰ। ਕਿੱਥੇ ਪਈਆਂ? ਆਹ ਪਈਆਂ ਰੋਟੀਆਂ ਉਹਨਾਂ ਦੀਆਂ। ਇੰਨੀ ਦੂਰ ਭੱਜ ਕੇ ਆਇਆ ਬਈ ਯਾਰ, ਆਪਾਂ ਇਹਨੂੰ ਵਿਚਾਰੇ ਨੂੰ ਕੁਛ ਨਾ ਕੁਛ ਤਾਂ ਪਾਈਏ। ਆ ਜਾ। ਇੱਧਰ ਆ ਜਾ। ਖਾ ਲਾ, ਖਾ ਲਾ। ਉਹ ਸੂਈ ਵੀ ਕੁੱਤੀ ਤਾਂ ਉਧਰ ਨੂੰ ਮੁੜ ਗਈ ਸੀ ਨਾ। ਉਹ ਜਾਂਦੀ ਵੇਖੀਂ ਲੈ, ਉਹ ਪੱਕੇ ਖਾਲ ਤੇ ਜਾਂਦੀ ਬਈ ਓਏ। ਉਹ ਉੱਥੇ ਜਾਂਦੀ, ਉਹ ਟਰਾਂਸਫਾਰਮਰ ਦੇ ਕੋਲੇ।
ਤੇ ਹੁਣ ਆਪਾਂ ਪੱਠੇ ਨਾ ਸਕੂਟਰ ਤੇ ਤੇ ਰੇਹੜੀ ਤੇ ਲੈ ਕੇ ਜਾਂਦੇ ਹੁੰਦੇ ਆ। ਪਹਿਲਾਂ ਆਪਾਂ ਉਹਦੇ ਟਰੈਕਟਰ ਤੇ ਸੀ, ਜਦੋਂ ਆਪਣੀ ਪਹਿਲਾਂ ਵੀਡੀਓ ਆਈ ਸੀ। ਇਹਦਾ ਕਾਰਨ ਇਹ ਆ ਵੀ ਇਹ ਨਾ ਆਪਾਂ ਦੋ ਪੰਡਾਂ ਲਿਜਾਣੀਆਂ ਹੁੰਦੀਆਂ ਪੂਰੀਆਂ ਤਕੜੀਆਂ, ਯਾਨੀ ਕਿ ਜੇ ਥੱਬੇ ਜਿਹੇ ਬਣਾਈਏ ਤੇ ਚਾਰ ਬਣ ਜਾਂਦੇ ਆ। ਇਹ ਸਸਤਾ ਪੈਂਦਾ। ਇੱਕ ਤਾਂ ਇਹਦੀ ਬਾਹਲੀ ਘਸਾ ਘਸਾਈ ਨਹੀਂ, ਜਿਵੇਂ ਆਪਾਂ ਟਰੈਕਟਰ ਦਾ ਗਿਣੀਏ ਤਾਂ ਕੀ ਕੁਛ ਵੇਖੋ ਚੱਲਦਾ ਜਦੋਂ ਆਪਾਂ ਲੈ ਕੇ ਜਾਂਦੇ ਆ। ਜਦੋਂ ਉਹਦੀ ਲੋੜ ਹੁੰਦੀ ਆ, ਆਪਾਂ ਉਹ ਲਿਆਉਂਦੇ ਆ, ਤੇ ਜਦੋਂ ਇਹਦੇ ਨਾਲ ਡੰਗਾ ਲਾਹਿ ਜਾਂਦਾ ਫਿਰ ਆਪਾਂ ਆਹ ਲਿਆਉਂਦੇ ਆ। ਉਹ ਆਉਂਦਾ ਬਾਈ ਦੇਵ ਵੀ ਸੁੱਖੇ, ਉਹ ਆਪਾਂ ਨੂੰ ਲੜੂਗਾ, ਹੈਨਾ?
ਚੱਲ।
ਰੇਹ ਆਂਹਦਾ ਬਾਈ ਵੀ ਲੈ ਕੇ ਆਵਾਂਗੇ ਆਪਾਂ, ਤੇ ਆਪਾਂ ਰੇਹ ਫਿਰ ਆਪਾਂ ਸਿੱਧਾ ਹੀ ਚੱਕਤਾ ਸਕੂਟਰ।
ਦੱਸਣਾ ਸੀ ਨਾ ਪਹਿਲਾਂ।
ਉਹ ਯਾਰ ਭੁੱਲ ਗਿਆ, ਭੁੱਲ ਗਿਆ, ਦੱਸਣਾ ਤਾਂ ਸੀਗਾ। ਐ ਨਾ ਹੁਣ ਪੈ ਜਾਂਦੀ ਵਧੀਆ ਸੀ ਕਿ ਨਹੀਂ? ਹੁਣ ਹੀ ਮੌਕਾ, ਮੁੜ ਕੇ ਹੀ ਕਰਨੀ ਐ। ਇੱਕ ਨਾ ਆਹ ਵੇਖੋ ਤੁਸੀਂ ਹੁਣ ਨਾ ਜਿਵੇਂ ਵਧੀਆ ਦਿਨ ਲੱਗੇ ਸੀਗੇ ਤੇ ਫੇਰ ਬੱਦਲ ਜਿਹੇ ਕਰ ਲਏ। ਮੀਂਹ ਕਣੀ ਦਾ ਤਾਂ ਹਜੇ ਹੈ ਨਹੀਂ ਕੋਈ ਚਾਂਸ, ਤੇ ਮੌਸਮ ਜਿਹੜਾ ਦੱਸਦਾ ਨੈੱਟ ਤੇ ਪਤਾ ਲੱਗਦਾ, ਤੇ ਪਰ ਕੀ ਪਤਾ ਹੁੰਦਾ ਮਾਲਕ ਦਾ, ਕਿਹਨੇ ਫੜਿਆ ਇਹਨੂੰ।
ਆਇਆ ਤਾਂ ਆਪਣਾ ਵੀ ਆ ਭੂਆ ਦਾ ਪੁੱਤ।
ਆਹੋ, ਇਹਦੇ ਵੀ ਚੱਲੀਏ ਵਾਇਆ ਬਈ ਕਿਆਰਾ ਜਿਹੜਾ।
ਆਪਣਾ
ਹੈ। ਨਹੀਂ ਨਹੀਂ, ਐਂ ਦੇ ਚੱਲਦੇ ਯਾਰ।
ਆਪਣੇ ਵਾਲਾ ਹੈ ਓਏ।
ਉਹ ਨਹੀਂ ਮਾਰਦੀ ਚਪੇੜਾਂ ਵਾਂਗੂ ਮਿੱਟੀ, ਇੰਨਾ ਕਿੰਨਾ ਕੁ ਆਪਾਂ ਵਾਹਤਾ ਇਹ।
ਆਇਆ ਤਾਂ ਆਪਣਾ ਵੀ ਭੂਆ ਦਾ ਪੁੱਤ ਆ, ਪਰ ਚੱਲੀਏ ਮੰਦੇ ਬਾਬੇ ਦੇ ਨੂੰ।
ਵੇਖਾਂ ਤੂੰ ਕਿੰਨੇ ਕੁ ਲੱਗ ਗਏ ਹਲ ਬਾਈ।
ਹਾਂ, ਬਹੁਤ ਲੱਗੇ। ਹਲ ਤਾਂ ਬਹੁਤ ਡੂੰਘੇ ਗਏ।
ਆਹ ਵੇਖੀਂ ਇੱਕ ਥਾਂ ਲਾਲ ਮਿੱਟੀ।
ਇਹ ਜੋ ਰੌਣੀ ਕੀਤਾ ਉਦੋਂ ਵੇਖੀਂ ਤੂੰ।
ਆਹ ਲਾਲ ਮਿੱਟੀ ਬਈ।
ਰੌਣੀ ਕੀਤਾ ਉਦੋਂ।
ਹਾਂ ਹਾਂ।
ਉੱਥੋਂ ਇੱਕ ਟਰਾਲੀ ਆਪਾਂ ਕੋਰ ਦੀ ਭਰ ਕੇ ਲਿਆਂਦੇ।
ਘਰੇ ਲੈ ਚੱਲਾਂਗੇ। ਇਹ ਗੱਲ ਐਂ ਆ ਯਾਰ, ਆਹ ਵੇਖੀਂ ਸੁੱਖੇ, ਹੁਣ ਚਿੱਟਾ ਹੋ ਗਿਆ ਨਾ ਖਾਲਾ ਆਹ। ਇਹਨੂੰ ਆ ਪਰਸੋਂ ਸਵਾਰਨਾ ਐ। ਤੇ ਇੱਕ ਪਰਸੋਂ ਆਹ ਵੱਟ ਕਰਨੀ ਤਕੜੀ। ਵੇਖੀਂ ਸਵਾਰ ਕੇ ਨਾ ਇਹਦੇ ਨਾਲ ਸਿੱਟੀ ਹੁਣ ਅੰਦਰ ਬਾਹਰ। ਆਹ ਵਾਹਣ ਵਾਲੇ ਪਾਸੇ ਜਿਹੜਾ ਇੱਧਰ ਨਾ ਪਾਣੀ ਟੁੱਟੇ ਤੇ ਨਾ ਇਹਨੂੰ ਨਿਕਲੇ ਜਦੋਂ ਆਪਾਂ ਘਾਹ ਨੂੰ ਛੱਡੀਏ।
ਨਹੀਂ ਨਹੀਂ, ਕਹੀ ਨਾਲ ਵਧੀਆ ਸਵਾਰਿਆ ਜਾਊ ਬਾਈ ਜਦੋਂ।
ਢੇਰੀਆਂ ਲਾਈ ਜਾਂਦੇ, ਪਾਸੇ ਕੱਢਦੇ, ਮੁੜ ਕੇ ਮਿੱਟੀ ਨਾਲ ਚੱਕ ਕੇ, ਮਿੱਟੀ ਰਹਿ ਜਾਂਦੀ ਕੱਲੀ, ਚੱਕ ਕੇ ਪਾਸੇ ਲਾ ਆਉਂਦੇ।
ਹਾਂ, ਫੇਰ ਦਬ ਗਈ ਕਣਕ।
ਐਂ ਤਾਂ ਤੇਰਾ ਬਈ ਪਾਣੀ ਤੇ ਭਾਵੇਂ ਕਦੋਂ ਮਰਜ਼ੀ ਲਾ ਲਾ ਦੂਰਾ, ਆਂਦੇ ਤਾਂ ਦਬੀ ਜਾਂਦੀਆਂ ਐਤਕੀ ਤਾਂ। ਪਤਾ ਨਹੀਂ ਰੱਬ ਨੇ ਕੀ ਕਮਾਲ ਆ।
ਉਹ ਨਾ ਯਾਰ ਜਿਹੜੀ
ਆਹ ਨਹੀਂ ਦਬੀ ਦਬੀ, ਵੇਖ ਲੈ ਯਾਰ ਤੂੰ, ਹੈਂ। ਇੰਨਾ ਫਰਕ ਹੁੰਦਾ ਪੱਠਿਆਂ ਵਾਲੀ ਕਣਕ ਦਾ, ਹੈ ਨਾ?
ਇਹ ਜਿਹੜੀ ਬਹੁਤ ਪਈ ਆ ਇਹਦੀ ਰੂੜੀ ਦੀ। ਰੂੜੀ ਰੇ ਬਹੁਤ ਪਈ ਆ।
ਉਹੀ ਗੱਲ ਆ ਨਾ, ਨਾਲੇ ਇਹਨੂੰ ਤਾਂ ਤਿੰਨ ਪਾਣੀ ਲੱਗ ਗਏ ਯਾਰ। ਲਓ ਵੀ ਅੱਜ ਆਪਾਂ ਸਵਾਰਦੇ ਆਂ ਆਹ ਥਾਂ। ਆਹ ਵੱਲਾਂ ਹਜੇ ਤੱਕ ਤਾਂ ਕਾਇਮ ਖੜੀਆਂ ਸੁੱਖੇ ਵੱਲਾਂ ਇਹ।
ਤੱਤਾ ਵੀ ਕੱਢ ਚੱਲੀ।
ਇੱਕ ਇੱਧਰ ਵੀ ਹੈ।
ਹੁਣ ਪਾਣੀ ਪਾਉਣਾ ਲਿਆ ਕੇ ਹਨਾ।
ਪਾਣੀ ਮੁੜ ਗਿਆ ਉਹ ਪਿੱਛੇ।
ਉਹ ਉੱਥੇ ਖੜਾ ਹੋਊਗਾ।
ਇੱਕ ਉਹ ਸੇ ਵੱਲ ਹੈ।
ਟੁੱਗਰ ਜਿਹੇ ਚ।
ਹੋ ਸਕਦਾ ਖੜਾ ਹੋਵੇ।
ਲਿਆਵਾਂ?
ਇੱਥੇ ਨਹੀਂ ਪਈਆਂ ਦੋ, ਇੱਥੇ ਨਹੀਂ ਰੱਖੇ ਆਪਣੇ ਕੈਨੀਆਂ ਦੋ?
ਇੱਥੇ ਹੀ ਹੈ ਦੋਨੇ ਕੈਨੀਆਂ।
ਤੇ ਅੱਜ ਆਪਾਂ ਸਵਾਰਨਾ ਆਹ ਥਾਂ ਤੇ ਇਹਨੂੰ ਪੱਟ ਕੇ ਰੌਣੀ ਕਰ ਦਾਂਗੇ ਪਰਸੋਂ ਚੌਥੇ ਨਾ, ਪਰਸੋਂ ਚੌਥੇ ਵਾਰੀ ਆਪਣੀ ਵੀਰਵਾਰ ਨੂੰ। ਚੱਲ ਬਾਈ ਲਿਆ ਦਾਤੀ ਯਾਰ, ਆਹ ਮੇਥੇ ਜਿਹੇ ਵੱਢ ਕੇ ਨਾ ਇਹ ਲੈ ਜਾ ਘਰੇ, ਪੱਤੇ ਡੁੰਗੇ ਜਾਣਗੇ। ਬਚ ਕੇ, ਬਚ ਕੇ। ਆਹ ਲਸਣ ਆਪਣਾ ਤੇ ਆਹ ਬਰੋਕਲੀ ਯਾਰ, ਇਹ ਕਿਵੇਂ ਤੋੜਦੇ ਹੁੰਦੇ ਦੇਵ? ਆਪਾਂ ਤਾਂ ਪਹਿਲੀ ਵਾਰ ਪੰਗਾ ਲਿਆ ਇਹਦਾ।
ਆ ਫੜ।
ਰੱਖ ਦੇ ਇੱਥੇ, ਇੱਥੇ ਰੱਖ ਦੇ ਬਈ, ਵੱਟ ਤੇ। ਆਹ ਦੇ। ਮੈਨੂੰ ਤਾਂ ਲੱਗਦਾ ਬੀਜ ਆ ਕੱਢੀ ਹੁੰਦੀ ਯਾਰ ਇਹ। ਹੈਂ? ਹਾਂ ਬਈ। ਬੀਜ ਆ ਲੱਗਦੀ ਜਿਵੇਂ ਪੀਲਾ ਜਿਹਾ ਨਾ। ਤੇਰੇ ਵਾਲੀ ਗੱਲ ਬਣ ਗਈ ਤਾਂ ਐਂ ਲੱਗਦਾ ਨਸਾਰੂ ਜਿਹੀ ਹੋ ਗਈ ਜਿਵੇਂ। ਤੇ ਅੱਜ ਨਾ ਆਪਾਂ ਤੁਹਾਨੂੰ ਮੂਲੀ ਵਿਖਾਉਣੇ ਆ ਇੱਕ। ਚੱਲ ਬਾਈ, ਕਰੀਂ ਪਾਸੇ ਤੋਂ ਮਿੱਟੀ ਜਿਹੀ ਤੇ ਪੱਤੇ ਜਿਹੇ।
ਵੇ ਭੈਣ ਦੀ ਯਾਰ।
ਵੇਖ ਤਾਂ ਸਹੀ ਤੂੰ। ਇੱਕ ਮਿੰਟ, ਇੱਧਰ ਵੇਖੋ। ਇੱਕ ਗਿੱਠ, ਦੋ ਗਿੱਠ, ਤਿੰਨ ਗਿੱਠਾਂ ਤਾਂ ਹੋ ਗਈ ਬਾਹਰ ਇਹ, ਜਿੱਥੇ ਤੱਕ ਮਿੱਟੀ 'ਚ ਹੈ। ਇਹ ਤੋਂ ਥੱਲੇ ਪਤਾ ਨਹੀਂ ਕਿੰਨੀ ਕੁ, ਆਪਾਂ ਕਹੀ ਨਾਲ ਵੱਢ ਸੁੱਖੇ। ਨਹੀਂ ਬਾਈ, ਕਹੀ ਫੜਾਈਂ ਯਾਰ, ਉੱਥੋਂ ਕਹੀ ਵੀ ਲਿਆਉਣੀ ਸੀ ਇੱਕ, ਹੈ ਨਾ। ਚੱਲ ਇਸ ਨਾਲ ਲਾ ਲਾਂਗੇ ਯਾਰ। ਪਾਸੇ ਪੱਟੀਂ।
ਦੂਰ ਰੱਖੀਂ ਟਾਕਾ।
ਦੂਰ ਰੱਖੀਂ, ਦੂਰ ਵੱਢੀ ਨਾ ਜਾਏ। ਮਾਰੋ ਵੀ ਨਹੀਂ।
ਪਰੇ ਨੂੰ ਗਈ ਇਹ ਤਾਂ। ਥੱਲੇ ਵੇਲਾ ਪੱਕਾ ਥਾਂ ਆ ਗਿਆ ਬਈ, ਲਾਲ ਮਿੱਟੀ ਆ ਗਈ। ਤੇ ਇਹਨੂੰ ਨਹੀਂ ਫੜ ਕੇ ਪੱਟ ਕੇ ਇਹਨੂੰ ਹੱਥ ਲਾ ਕੇ, ਹੱਥ ਪਾ ਕੇ।
ਲਾ ਦਿਆਂ?
ਨਹੀਂ, ਨਹੀਂ, ਊਂ ਵੀ ਤੇ ਟੁੱਟੂਗੀ। ਥੱਲੇ ਤਾਂ ਨੂੰ ਪਰੇ ਨੂੰ ਖਿੱਚ ਬਈ। ਹਾਂ, ਤਾਂ ਵੱਢੀ ਜਾਊਗੀ। ਚੱਲ, ਚੱਲ, ਚੱਲ। ਥੋੜੀ ਫੜਿਓ ਪੱਤਿਆਂ ਕੋਲੋਂ ਫੜ ਕੇ। ਹਾਂ, ਆ ਵੇਖ ਲੈ ਤੂੰ। ਇਹ ਉਹ ਤਿੰਨ ਗਿੱਠਾਂ ਦੀ ਹੋਈ ਸੀ ਨਾ, ਤੇ ਚਾਰਾਂ ਗਿੱਠਾਂ ਦੀ, ਪੱਤਿਆਂ ਕੋਲੋਂ ਸਵਾਰ ਕੇ ਫੜ ਲਾ, ਟੁੱਟ ਨਾ ਜਾਏ। ਵੇਖੋ ਯਾਰ ਮੂਲੀ ਇੱਧਰੋਂ ਦੇ ਸਹੀ ਹੈ ਹੀ, ਰੱਖ ਤੂੰ ਇੱਥੇ। ਕਮਾਲ ਹੋ ਗਈ ਯਾਰ ਬਾਈ। ਇਹ ਨਾ ਮੇਰੇ ਹਿਸਾਬ 'ਚ ਤਾਂ ਜੇ ਸਿੱਧੀ ਹੋ ਜਾਏ ਨਾ, ਇਹ ਥੱਲੇ ਲੱਗ ਜਾਊਗੀ ਤੇ ਪੱਟ ਤੋਂ ਥੋੜ੍ਹੀ ਥੱਲੇ ਰਹੂਗੀ। ਆਹ ਵੇਖੋ ਤੁਸੀਂ, ਪੱਟ ਤੱਕ ਹੈ ਤੇ ਆਹ ਮੋੜ ਜਿਹਾ ਜਿਹੜਾ ਥੱਲੇ ਹੋ ਜੇ, ਪੈਰ ਤੱਕ ਲੱਗ ਜਾਊਗੀ। ਐਡੀ ਮੂਲੀ, ਕਮਾਲ ਹੋ ਗਈ ਯਾਰ ਇਹ। ਪਰ ਨਾ ਹੈ ਹਜੇ ਵਿੱਚ ਵੀ ਰਹਿ ਗਈ, ਥੱਲੇ ਧਰਤੀ 'ਚ ਟੁੱਟ ਗਈ। ਤੇ ਪਰ ਇਹਦਾ ਇੱਕ ਗੱਲ ਸੀ, ਇਹ ਖਾਣ 'ਚ ਨਹੀਂ ਸਵਾਦ ਸੀ। ਤਾਂ ਹੀ ਮੈਂ ਤੁਹਾਨੂੰ ਵਿਖਾਵਾਂ ਨਾ, ਇਹ ਮੂਲੀਆਂ ਪਈਆਂ ਖਾਣ 'ਚ ਐਡੀਆਂ ਕੌੜੀਆਂ, ਪਤਾ ਨਹੀਂ ਵੀ ਇਹਨਾਂ 'ਚ ਕਿਹੋ ਜਿਹਾ ਬੀਜ ਸੀ ਇਹ। ਉੱਗਰ ਦਾਣਾ ਦਾਣਾ ਐਸੇ ਆ ਵੇਖੋ, ਵੱਢ ਕੇ ਸਿੱਟੀਆਂ। ਆਹ ਪਈਆਂ, ਉਹ ਪਈਆਂ, ਖਾਣ 'ਚ ਨਹੀਂ ਸਵਾਦ ਸੀਗੀਆਂ ਇਹ। ਚਲੋ ਆਪਾਂ ਪੱਟਦੇ ਹੁਣ ਆਹ ਥਾਂ ਤੇ। ਲਓ ਵੀ ਆਪਾਂ ਥਾਂ ਪੱਟਤਾ। ਸੁੱਖੇ, ਕਿਵੇਂ ਆ? ਇਹ ਯਾਰ ਰੌਣੀ ਕਰਨਾ ਪਊ ਨਾ। ਆਹ ਸੁੱਕਾ ਇੱਥੋਂ ਨਾ, ਜਿੱਥੋਂ ਗਾਜਰਾਂ ਪੱਟੀਆਂ ਸੀ।
ਯਾਰ ਸਵਾਰ ਕੇ।
ਹੈਂ?
ਵਧੀਆ ਭਰਦੇ।
ਨਹੀਂ, ਹਾਂ, ਹਜੇ ਤਾਂ ਬਈ ਦੋ ਦਿਨ ਧੁੱਪਾਂ ਲੱਗਣਗੀਆਂ ਇਹਨੂੰ। ਵੀਰਵਾਰ ਨੂੰ ਵਾਰੀ ਆਪਣੀ, ਹਫ਼ਤੇ ਇੱਕ ਵੱਤਰ ਆਜੂ। ਕਿਹੜੀ ਧੁੱਪਾਂ ਲੱਗੀਆਂ ਤਾਂ।
10 ਦਿਨਾਂ ਚ ਆ ਜੂਗਾ।
ਹਾਂ, ਤੇ ਗੱਲ ਆਏਂ ਆ, ਜੇ ਰੌਣੀ ਕੀਤੀ ਨਾ, ਜਿਹੜੀ ਆਪਾਂ ਰੌਣੀ ਕੀਤੀ ਜਲਾਏ, ਤੇ ਜਿਹੜੇ ਮਾੜਾ ਜਿਹਾ ਉਵੇਂ ਲਾਉਂਦੇ ਵੀ ਗਿੱਲਾ ਹੈਗਾ, ਵੱਤਰ ਹੈਗੀ, ਵੱਤਰ ਹੈਗੀ, ਉਹਦਾ ਫਰਕ ਬਹੁਤ ਪੈ ਜਾਂਦਾ। ਆਪਾਂ ਚਰੀ ਵੀ ਵੇਖ, ਹੁਣ ਆਪਾਂ ਵਾਹ ਕੇ ਰੌਣੀ ਕਰਾਂਗੇ, ਹੈਨਾ?
ਹੈਲੋ, ਸਤਿ ਸ਼੍ਰੀ ਅਕਾਲ ਬਾਈ।
ਤੇ
ਹੋਰ ਕੀ ਹਾਲ ਆ?